ਉਹਨੂੰ ਕਹਿ ਆਰਾਮ ਨਾਲ ਕਰੀਂ ਵਿੱਕੀ।
ਉਹ ਆਰਾਮ ਨਾਲ, ਆਰਾਮ ਨਾਲ। ਉਹ ਕੱਟ ਮਾਰਦਾ ਉਹ।
ਮੋੜ ਤੇਰੀ ਭੈਣ ਦੀ ਟੰਗ, ਤੈਨੂੰ ਮੋੜਨ ਦਿੰਦੇ ਆ, ਖੜ ਜਾ।
ਚੱਲ, ਚੱਲ, ਚੱਲ। ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ, ਵਿੱਕੀ ਨੂੰ।
ਵਿੱਕੀ ਅੱਗੇ ਆ ਰਿਹਾ, ਲਾਲ ਰੰਗ ਦਾ ਆਇਸ਼ਰ।
ਆਹੀ ਹੈ। ਚਲੋ ਫਿਰ ਕਿੱਥੇ ਜਾਏਗਾ? ਚੱਲ, ਕਿੱਧਰ ਨੂੰ ਜਾਂਦਾ? ਲੈ ਭੈਣ ਦਾ।
ਮੋੜੇਗਾ, ਮੋੜੇਗਾ। ਮੋੜ ਤੇਰੀ ਭੈਣ ਦੀ ਟੰਗ, ਤੈਨੂੰ ਮੋੜਨ ਦਿੰਦੇ ਆ, ਖੜ ਜਾ।
ਚੱਲ ਐਂ ਕਰ, ਇੱਧਰ ਕਰ ਮੇਰੇ ਕੰਨੀ।
ਠਹਿਰ ਜਾ ਪਿੱਛੇ।
ਉਹ ਵਿੱਚ ਮਾਰੇਗਾ, ਖੜ ਜਾ।
ਵਿੱਚ ਨਾ ਮਾਰੇ।
ਫਿਰ ਲਾਈਟਾਂ ਦੇ ਘੇਰਦਾ ਇਹਨੂੰ ਸਾਲੇ ਨੂੰ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਉਹਨੇ ਬੈਕ ਮਾਰ ਸਕਦਾ।
ਨਹੀਂ ਮਾਰਦਾ ਜੀ।
ਲਾਈਟਾਂ ਦੇ ਘੇਰ ਦੇ ਇਹਨੂੰ ਆਰਾਮ ਨਾਲ।
ਵੀਡੀਓ ਬਣਾਓ, ਵੀਡੀਓ।
ਬਣਾ ਰਹੇ, ਬਣਾ ਰਹੇ।
ਲਾਈਟਾਂ ਦੇ ਬਹੁਤ ਜਗ੍ਹਾ। ਉਹ
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕ ਮਿੰਟ ਅੰਕਲ।
ਮੋੜਨ ਦੇ, ਜਿੱਧਰ ਜਾਂਦਾ ਜਾਣ ਦੇ। ਧਿਆਨ, ਧਿਆਨ। ਉਹ
ਕੋਈ ਨਹੀਂ, ਕੋਈ ਨਹੀਂ।
ਪਿੱਛੇ ਰੱਖ ਫਾਸਲਾ।
ਇਹ ਇੱਧਰ ਨੂੰ ਮੋੜੇਗਾ ਤੇਰੀ ਗੱਲ ਤੋਂ।
ਮੋੜਨ ਦੇ, ਮੋੜਨ ਦੇ, ਜਿੱਧਰ ਨੂੰ ਮੋੜਦਾ। ਉਹ ਦੇਖ।
ਲਾ ਦੀ ਆਪਣੀ। ਪਿੱਛੇ ਰੱਖ।
ਕੋਈ ਨਹੀਂ, ਕੋਈ ਨਹੀਂ।
ਲਾ ਫੋਨ, ਫੋਨ ਲਾ ਲੈ।
ਇਹਦੀ ਡਰਾਈਵਰ ਦੀ ਕਟਾਈ ਕਰਾਂਗੇ ਚੰਗੀ। ਇਹਦਾ GPS ਲੱਗਿਆ ਵਾ, ਭੱਜ ਸਕਦਾ ਨਹੀਂ।
ਪਤਾ ਨਾ ਲੱਗਿਆ ਨਹੀਂ ਤੁਹਾਨੂੰ। ਫੋਨ ਲਾ ਰਿਹਾ ਸੀ, ਫੋਨ ਤੇ ਗੱਲਾਂ ਕਰ ਰਿਹਾ।
ਲਾਈ ਜਾਣ।
ਬਸ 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 ਬਸ, ਕੋਈ ਨਹੀਂ, ਮੂਹਰੇ ਨਾ ਕੱਢੀ।
ਨਹੀਂ ਕੱਢਦਾ। ਉਹਨੂੰ ਕਹਿ ਆਰਾਮ ਨਾਲ ਕਰੀ ਵਿੱਕੀ ਨੂੰ।
ਉਹ ਆਰਾਮ ਨਾਲ, ਆਰਾਮ ਨਾਲ। ਉਹ ਕੱਟ ਮਾਰਦਾ ਉਹ। ਇੱਧਰ ਨੂੰ ਦਿਖਾ। ਕੱਟ ਮਾਰੂ ਮੈਂ।
ਮਾਰਨ ਦੇ ਕੋਈ ਨਹੀਂ।
ਚੱਲ ਚੱਲ ਚੱਲ। ਜਾਣ, ਜਾਣ, ਜਾਣ। ਉਹ ਕਰ ਗਿਆ, ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਵਿੱਕੀ ਨੂੰ ਗੱਡੀ ਚਲਾਉਣ ਦੀ ਜੱਜਮੈਂਟ ਹੀ ਨਹੀਂ ਬਾਈ।
ਉਹ ਯਾਰ ਹੋਰੇ ਪਾਸੇ ਕੱਟ ਮਾਰਦਾ ਉਹ। ਆਦੇ ਹੁਣ ਕਿਤੇ
ਆਪਣੇ ਵਿੱਚ ਹੀ ਮਾਰ ਗਿਆ ਸੀ। ਉਹ ਵਿੱਕੀ ਨਾਲ ਚੜਾਉਣਾ ਇੱਕ ਦੋ ਬੰਦੇ।
ਨਾ, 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 ਗੈਪ ਪੈ ਜੂਗਾ।
ਨਾ, ਵਿੱਕੀ ਪਲਟਾ ਦੂ ਉਹਨਾਂ ਨੂੰ। ਵਿੱਕੀ ਨਾਲ ਲਗਾ ਲਓ।
ਉਹ ਇਹਨੂੰ ਤਾਂ ਡੰਗਰ ਇਹਨੂੰ ਨਹੀਂ ਕੋਈ। ਉਹ ਭੈਣ ਦਾ ਉਹ ਨਾਕੇ ਵਾਲਾ ਬਿਠਾ ਰੱਖਿਆ। ਜਿਹੜਾ ਨਾਕੇ ਵਾਲਾ ਜਾ ਠੇਕੇਦਾਰਾਂ ਵਾਲਾ।
ਤੂੰ ਗੱਡੀ ਫੜਾ ਮੈਨੂੰ। ਸੋ ਗੱਡੀ ਚੱਲਦੀ ਛੱਡਦੀ, ਉਹ ਛਾਲ ਮਾਰ ਕੇ ਦੌੜ ਗਿਆ। ਸੋ ਗੱਡੀ ਰੋਕੀ ਆ, ਗੱਡੀ ਚੱਲਦੀ ਛੱਡ ਕੇ ਭੱਜ ਗਿਆ। ਹਾਂ, ਹਾਂ, ਉਰੇ ਹੀ ਭੱਜਿਆ, ਉਧਰ ਹੀ ਭੱਜਿਆ। ਫੜਨਾ ਉਸ ਨੂੰ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ, ਸਾਡੇ ਵਿਕਾਸ ਕੰਬੋਜ ਜੀ। ਔਰ ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀ ਚੱਲਦੀ ਛੱਡ ਕੇ ਭੱਜ ਗਿਆ ਉਹ। ਹੁਣ ਭੱਜ ਗਿਆ ਹੈਗਾ।